ਮੈਂ ਥਾਣੇ ਮੌਜੂਦ ਸੀਗਾ। ਇੱਕ ਕਰੀਬ 4 ਕੁ ਵਜੇ ਫੋਨ ਆਇਆ ਕਿ ਕਰਨ ਨਾਮ ਦਾ ਲੜਕਾ ਇੱਥੇ ਪੈਰ ਫਿਸਲਣ ਕਰਕੇ ਨਹਿਰ ਦੇ ਵਿੱਚ ਜਿਹੜਾ ਉਹ ਡੁੱਬ ਗਿਆ, ਤੇ ਅਸੀਂ ਇੱਥੇ ਆਏ ਹਾਂ ਪੁਲਿਸ ਪਾਰਟੀ ਦੇ ਨਾਲ। ਆਣ ਕੇ ਦੇਖਿਆ ਤੇ ਫਿਰ ਐਨਡੀਆਰਐਫ ਵਾਲਿਆਂ ਨੂੰ ਕੰਟੈਕਟ ਕੀਤਾ ਤੇ ਉਹ ਹੁਣ ਇਸ ਵੇਲੇ ਉਹਨੂੰ ਰੈਸਕਿਊ ਕਰ ਰਹੇ ਆ ਤੇ ਆਪਣੇ ਲੱਗੇ ਹੋਏ ਨੇ ਨਹਿਰ ਦੇ ਵਿੱਚ। ਨਹਿਰ 'ਚ ਕਾਫੀ ਡੂੰਘਾ ਪਾਣੀ ਹੈ ਤੇ ਅਜੇ ਤੱਕ ਭਾਲ ਜਾਰੀ ਹੈ। ਅਜੇ ਤੱਕ ਜਿਹੜੀ ਆ ਉਸਦੀ ਜਿਹੜੀ ਹੈ ਬਾਡੀ ਜਿਹੜੀ ਨਹੀਂ ਮਿਲੀ।
ਇਸ ਤੋਂ ਪਹਿਲਾਂ ਤੁਹਾਡੇ ਵੱਲੋਂ ਕੋਸ਼ਿਸ਼ ਕੀਤੀ ਗਈ?
ਬਿਲਕੁਲ, ਇਸ ਤੋਂ ਪਹਿਲਾਂ ਮੈਂ ਸੀ, ਸਾਡੇ ਥਾਣੇ ਦਾ ਮੁਨਸ਼ੀ ਸੀ ਗੁਰਬਾਜ ਸਿੰਘ, ਏਐਸਆਈ ਰਾਮ ਲੁਭਾਇਆ ਜੀ, ਇੱਕ ਹੋਮਗਾਰਡ ਦਾ ਜਵਾਨ ਸੀਗਾ ਸੁਖਜਿੰਦਰ ਸਿੰਘ, ਇੱਕ ਇੱਥੋਂ ਦੇ ਆਰਮੀ ਪਰਸਨ ਸੀਗੇ, ਐਕਸ ਸਰਵਿਸਮੈਨ। ਅਸੀਂ ਕੱਪੜੇ ਉਤਾਰ ਕੇ ਆਪਾਂ ਵਿੱਚ ਗਏ ਸੀ ਤੇ ਅੱਗੇ ਕਾਫੀ ਪਾਣੀ ਡੂੰਘਾ ਸੀਗਾ ਤੇ ਫਿਰ ਅਸੀਂ ਆਪਣੇ ਆਪ ਨੂੰ ਬੇਬਸ ਮਹਿਸੂਸ ਕੀਤਾ ਤੇ ਵਾਪਸ ਆ ਗਏ। ਇਨ ਬਿਟਵੀਨ ਜਿਹੜੀ ਹੈ ਐਨਡੀਆਰਐਫ ਦੀਆਂ ਟੀਮਾਂ ਵੀ ਆ ਗਈਆਂ, ਉਹ ਹੁਣ ਇਸ ਵੇਲੇ ਭਾਲ ਕਰਦੇ ਆ ਕਰਨ ਦੀ।
ਕੀ ਨਾਂ ਕੀ ਬੱਚੇ ਦਾ?
ਕਰਨ ਸਨ of Raju, ਇੱਥੋਂ ਵਾਸੀ ਕਲਾਨੌਰ ਦਾ ਹੀ।
ਓਕੇ।
ਆਈ ਮੁੰਡੇ ਦਾ?
ਉਹਦਾ ਨਾਂ ਕਰਨ ਆ ਜੀ।
ਕੀ ਹੋਇਆ?
ਉਹਨੂੰ 10 ਦਿਨ ਹੋਏ ਉਹਦੇ ਵਿਆਹ ਨੂੰ ਤੇ ਉਹ ਤੇ ਵਿਚਾਰਾ ਕਰਨ ਤੇ ਆਉਂਦਾ ਨਹੀਂ। ਅੱਜ ਉਹ ਪਤਾ ਨਹੀਂ ਕਿਤਰਾ ਆ ਗਿਆ ਤੇ ਕਿਤਰਾ ਨਹੀਂ, ਤੇ ਇੱਥੇ ਕਿਤੇ ਹੱਥ ਧੋਣ ਲੱਗਾ ਸੀ ਤੇ ਬਾਹਰ ਉੱਥੇ ਬੈਠਾ ਤੇ ਉੱਥੇ ਕਿਤੇ ਚਲਾ ਗਿਆ, ਉੱਥੇ ਜੇ ਹੱਥ ਧੋਣਾ, ਉੱਥੋਂ ਉਹਦਾ ਕਿਤੇ ਪੈਰ ਤੇ ਲੱਗਿਆ ਹੈਗਾ।
ਕਰਨ ਕੀ ਆ?
ਜਾਣ ਬੁੱਝ ਕੇ ਕਿਹੜਾ ਗਿਆ ਵੀ ਮੈਂ ਮਰ ਜਾਵਾਂ। ਆ ਜਿਹੜੇ ਮਾਂ ਦਾ ਪਿਓ ਮਰਿਆ, ਪੁੱਤ ਮਰਿਆ, ਉਹਨੂੰ ਪੁੱਛ ਕੇ ਵੇਖੋ ਕੀ ਹਾਲ ਆ। ਆਹ ਗੁੱਡੀ ਇਹਦੇ ਘਰ ਦੀ ਹੈਗੀ ਆ। ਤੇ ਸਾਡੀ ਬੇਨਤੀ ਆ, ਸਾਡੀ ਸਰਕਾਰਾਂ ਗਾੜੀ ਬੇਨਤੀ ਤੇ ਤੁਹਾਡੇ ਨਾਲ ਵੀ ਬੇਨਤੀ ਹੈਗੀ ਆ, ਮੁਲਾਜ਼ਮਾਂ ਗਾੜੀ ਬੇਨਤੀ ਵੀ ਚਲੋ ਉਹ ਬੱਚਾ ਤਾਂ ਹੁਣ ਸਾਡਾ ਮਰ ਗਿਆ, ਪਰ ਸਾਡੀ ਲਾਸ਼ ਤੇ ਸਾਨੂੰ ਲੱਭ ਦੇਣ ਗਰੀਬਾਂ ਦੀ।
ਤੁਹਾਡਾ ਕੀ ਲੱਗਦਾ ਸੀ?
ਝੁੱਗੀ ਝੌਂਪੜੀ ਵਾਲਿਆਂ ਦੇ ਮੁੰਡਾ ਹੈਗਾ ਜੋ ਦਾਦਿਆਂ ਦਾ।
ਤੁਹਾਡਾ ਕੀ ਨਾਮ ਸੀ?
ਮੇਰਾ ਨਾਮ ਬਾਬਾ ਤਰਲੋਕ ਚੰਦ, ਮੁੰਡੇ ਦਾ ਕਰਨ, ਕਿਰਨ ਕੁਮਾਰ ਹੈਗਾ।
ਠੀਕ, ਤੇ ਮੁੰਡੇ ਦਾ?
ਉਧਰ ਘੁਮਾ ਲਓ ਭਾਈ।
ਤੇ ਸਾਡੀ ਉਹ ਬੇਨਤੀ ਆ ਵੀ ਚਲੋ ਇੱਕ ਮਿੰਟ, ਆਹ ਉਹਦੇ ਘਰ ਦੀ ਹੈਗੀ ਆ, ਉਹਦੇ 10 ਦਿਨ ਹੋਏ ਉਹਦੇ ਵਿਆਹ ਨੂੰ ਸਿਰਫ।
ਕੁਝ ਬੋਲਣਾ ਕਰਨ ਚਾਹੀਦਾ।
ਆਹ ਉਹਦੀ ਮਾਂ ਹੈਗੀ ਆ, ਆਹ ਉਹਦਾ ਪਿਓ ਹੈਗਾ।
ਕੀ ਨਾਂ ਹੈ ਮੁੰਡੇ ਦਾ? ਕੀ ਹੋਇਆ ਕੀ ਸੀ, ਕਿੱਧਰ ਆਇਆ ਸੀ?
ਕੋਈ ਨਸ਼ਾ ਨਹੀਂ, ਕੋਈ ਪੱਤਾ ਨਹੀਂ, ਕੋਈ ਬੀੜੀ ਸੀਦਾ ਹੱਥ ਨਹੀਂ ਲਾਉਂਦੇ ਇਹਦੇ ਮੁੰਡੇ ਨਾਲ ਵੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਉਹ ਮੰਗਿਆ ਵੀ ਸਾਡਾ ਬੱਚਾ ਦੀ ਲਾਸ਼ ਲੱਭ ਜੇ ਜੀ, ਹੋਰ ਅਸੀਂ ਕੀ ਕਹਿਣਾ ਚਾਹੁੰਦੇ।
ਚਾਹੀਦਾ।
ਸਾਡੀ ਇਹ ਬੇਨਤੀ ਕਿ ਇਹ ਜਦੋਂ ਸਰਕਾਰਾਂ ਸਾਡੀ ਖਲੋ ਜਾ, ਸ਼ਹਿਰ ਵਾਲੇ ਸਾਡੇ ਕੋਲ ਵੋਟਾਂ ਲੈਣ ਆਉਂਦੇ ਆ। ਆ ਵੇਖੋ, ਉਹ ਹੜ੍ਹ ਦੇ ਵਿੱਚ ਸਾਡੀਆਂ ਝੁੱਗੀਆਂ ਵੀ ਡੁੱਬੀਆਂ ਸੀ। ਉੱਥੇ ਕਿਸੇ ਨੇ ਆਣ ਕੇ ਪੁੱਛਿਆ ਵੀ ਨਹੀਂ ਵੀ ਇੱਥੇ ਮਰਾਸੀ ਆ ਮਰ ਗਏ ਘਰੇ ਰਹਿੰਦੇ ਆ। ਨਾ ਤਾਂ ਕਿਸੇ ਨੇ ਉੱਥੇ ਰਾਸ਼ਨ ਪਹੁੰਚਾਇਆ ਤੇ ਨਾ ਕਿਸੇ ਨੇ ਆਣ ਕੇ ਵੇਖਿਆ ਹੀ ਆ। ਤੇ ਜੇ ਹੁਣ ਉਹ ਤੁਹਾਡਾ ਬੱਚਾ ਤੇ ਕਿਤੇ ਜੇ ਜ਼ਿਮੀਂਦਾਰਾਂ ਦੇ ਡੁੱਬਾ ਹੁੰਦਾ ਤੇ ਉਹਨਾਂ ਦੇ ਇੱਥੇ ਜ਼ਿਮੀਂਦਾਰਾਂ ਨੇ ਆਪ ਹੀ ਝੁੱਗੀਆਂ ਪਾ ਦੇਣੀਆਂ, ਠੀਕ ਹੈ ਨਾ? ਇਹ ਗਰੀਬਾਂ ਦਾ ਬੱਚਾ ਹੈਗਾ, ਇਹ ਗਰੀਬਾਂ ਦੇ ਮਗਰ ਕਿੰਨੇ ਜਾਣਾ ਹੈਗਾ ਤੇ ਕਿਹੜਾ ਗਾਂ ਨਾਲੀ ਦੇ ਵਿੱਚ ਜਾਂਦੇ ਕਰਨ ਚ।
ਕਿੰਨਾ ਚਿਰ ਹੋਇਆ ਡੁੱਬੇ ਨੂੰ ਮੁੰਡੇ ਨੂੰ?
ਉਹਨੂੰ ਹੋ ਗਿਆ ਘੰਟਾ ਡੇਢ ਘੰਟਾ ਜੀ।
ਅਜੇ ਤੱਕ ਕੋਈ ਨਹੀਂ ਆਇਆ?
ਨਹੀਂ ਜੀ, ਅਜੇ ਤੱਕ ਕੋਈ ਮੁਲਾਜ਼ਮ ਆਏ ਵੀ ਵੜ ਕੇ ਤੇ ਤੁਰ ਗਏ ਹੈਗੇ ਆ ਜੀ, ਆਪਣੀ ਫੋਟੋ ਲਾ ਕੇ ਤੇ ਤੁਰ ਗਏ ਆ ਜੀ।
ਪਰ ਮੁਲਾਜ਼ਮ ਆਏ ਸੀ, ਮੁਲਾਜ਼ਮ ਵਿੱਚ ਗਏ ਨੇ।
ਸਾਡੀ ਗਰੀਬਾਂ ਦੀ ਕੋਈ ਨਹੀਂ ਸੁਣਦਾ। ਉਹਨਾਂ ਨੂੰ ਉਦੋਂ ਜਿਉਂਦਾ ਮੁੰਡਾ ਡੁੱਬਾ ਉਦੋਂ ਤੇ ਉਹਨਾਂ ਨੂੰ ਟੀਮ ਨੂੰ ਅਸੀਂ ਫੋਨ ਕੀਤਾ, ਪਰ ਉਹ ਕੋਈ ਨਹੀਂ ਵੜਿਆ ਸਾਡੇ ਕੋਲ।
ਤੁਸੀਂ ਸੁੱਕਾ ਬੈਠੇ ਹੋ, ਸਾਡਾ ਹੁਣ ਮੁੰਡਾ
ਤੇ ਫਿਰ ਇਹੋ ਜਿਹੀਆਂ ਸਰਕਾਰਾਂ ਨੂੰ ਕੀ ਕਰਨਾ ਤੇ ਇਹੋ ਜਿਹਾ ਆਪਣਾ ਪ੍ਰਧਾਨਾਂ ਸਰਪੰਚਾਂ ਨੂੰ, ਸ਼ਹਿਰ ਵਾਲਿਆਂ ਨੂੰ ਕੀ ਕਰਨਾ ਜਿਹਨਾਂ ਸਾਡੀ ਮਦਦ ਨਹੀਂ ਕਰਨੀ।
ਭਾਈ ਭਾਈ ਆਉਂਦੇ ਨੇ।
ਤੁਹਾਡਾ ਮੁੰਡਾ ਜੀ?